ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਓਨਟਾਰੀਓ ਦੇ ਵਿੱਚ ਨਵੇਂ ਸਾਲ ਤੋਂ, ਜਾਣੀ ਕਿ 1 ਜਨਵਰੀ 2026 ਤੋਂ ਨਵੇਂ ਸਖਤ ਕਾਨੂੰਨ ਲਾਗੂ ਹੋ ਚੁੱਕੇ ਨੇ, ਜਿਸ ਦੇ ਨਾਲ ਡਰਾਈਵਰਾਂ, ਪਰਿਵਾਰਾਂ ਅਤੇ ਆਮ ਜ਼ਿੰਦਗੀ ਦੇ ਨਾਲ ਜੁੜੇ ਹੋਏ ਲੋਕਾਂ ਦੇ ਉੱਪਰ ਸਿੱਧੇ ਤੌਰ ਤੇ ਪ੍ਰਭਾਵ ਪੈਣ ਵਾਲਾ। ਕੁਝ ਕਾਨੂੰਨਾਂ ਦੇ ਵਿੱਚ ਵੱਡੇ ਬਦਲਾਅ ਕੀਤੇ ਗਏ ਨੇ ਤੇ ਕੁਝ ਖਾਸ ਤੌਰ ਤੇ ਡਰਾਈਵਰਾਂ ਨੂੰ ਲੈ ਕੇ, ਡਰਾਈਵਿੰਗ ਨੂੰ ਲੈ ਕੇ ਕਾਨੂੰਨ ਸਖਤ ਕੀਤੇ ਗਏ ਨੇ। ਇੱਕ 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 ਕਾਨੂੰਨ ਦੇ ਉੱਪਰ ਜਿਹੜੀ ਪੂਰੀ ਝਾਤ ਮਾਰਾਂਗੇ, ਜਿਸ ਦੇ ਵਿੱਚ ਜਿਹੜੀ ਸ਼ੁਰੂਆਤ ਕਰਾਂਗੇ ਕਿ ਜੇਕਰ ਹੁਣ ਓਨਟਾਰੀਓ ਦੇ ਵਿੱਚ, ਕੈਨੇਡਾ ਦੇ ਵਿੱਚ ਕਿਸੇ ਨੇ ਨੌਕਰੀ ਲੱਭਣੀ ਆ ਤੇ ਉਸ ਨੂੰ ਜਿਹੜਾ ਕੁਝ ਆਸਾਨੀ ਹੋ ਜਾਵੇਗੀ। ਇਸ ਗੱਲ ਨੂੰ ਲੈ ਕੇ ਕੁਝ ਕਾਨੂੰਨਾਂ ਦੇ ਵਿੱਚ ਜਿਹੜਾ ਵੱਡਾ ਬਦਲਾਅ ਕੀਤਾ ਗਿਆ। ਦਰਅਸਲ ਹੁਣ ਨੌਕਰੀਆਂ ਦੇ ਵਿੱਚ ਜੇਕਰ ਤੁਸੀਂ ਕਿਸੇ ਰੈਸਟੋਰੈਂਟ ਜਾਂ ਫਿਰ ਕਿਸੇ ਕੰਪਨੀ ਦੇ ਵਿੱਚ ਜਿਹੜੀ ਜੋ ਨੌਕਰੀ ਕੱਢਣੀ ਆ, ਵੈਕੈਂਸੀ ਕੱਢਣੀ ਆ, ਤਾਂ ਤੁਹਾਨੂੰ ਜਿਹੜੀ ਤਨਖਾਹ ਵੀ ਨਾਲ ਉਸ ਵਿਗਿਆਪਨ ਦੇ ਵਿੱਚ ਦੱਸਣੀ ਪਵੇਗੀ। 1 ਜਨਵਰੀ 2026 ਤੋਂ ਓਨਟਾਰੀਓ ਦੇ ਵਿੱਚ ਹੁਣ ਹਰ ਮਾਲਕ ਨੂੰ ਨੌਕਰੀ ਦੇ ਇਸ਼ਤਿਹਾਰ ਆ, ਉਸ ਦੇ ਵਿੱਚ ਤਨਖਾਹ ਦੱਸਣੀ ਪਵੇਗੀ। ਪਹਿਲਾਂ ਕੀ ਹੁੰਦਾ ਸੀ ਕਿ ਨੌਕਰੀ ਦਾ ਇਸ਼ਤਿਹਾਰ ਦਿੱਤਾ ਜਾਂਦਾ ਸੀ, ਪਰ ਉਸ ਦੇ ਵਿੱਚ ਤਨਖਾਹ ਨਹੀਂ ਦੱਸੀ ਜਾਂਦੀ ਸੀ ਤੇ ਹੁਣ ਤਨਖਾਹ ਕਿੰਨੀ ਤੁਸੀਂ ਪਰ ਡਾਲਰ ਦੇਣੀ ਆ ਜਾਂ ਪਰ ਆਵਰ ਡਾਲਰ ਦੇਣੀ ਆ ਜਾਂ ਫਿਰ ਕਿੰਨੀ ਤਨਖਾਹ ਦੇਣੀ ਆ ਤੁਸੀਂ, ਉਹ ਜਿਹੜਾ ਸਾਰਾ ਕੁਝ ਉਸ ਵਿਗਿਆਪਨ ਦੇ ਵਿੱਚ ਲਿਖਣਾ ਲਾਜ਼ਮੀ ਕਰ ਦਿੱਤਾ ਗਿਆ। ਸਰਕਾਰ ਇਹ ਕਹਿੰਦੀ ਆ ਕਿ ਇਸ ਦੇ ਨਾਲ ਨੌਕਰੀ ਲੱਭਣ ਵਾਲਿਆਂ ਨੂੰ ਜਿਹੜਾ ਸਪਸ਼ਟ ਜਾਣਕਾਰੀ ਮਿਲੇਗੀ। ਤੇ ਉਧਰਲੇ ਪਾਸੇ ਓਨਟਾਰੀਓ ਸਰਕਾਰ ਨੇ ਹੋਰ ਕੈਨੇਡੀਅਨ ਸੂਬਿਆਂ ਤੋਂ ਆਏ ਪ੍ਰਮਾਣਿਤ ਪ੍ਰੋਫੈਸ਼ਨਲਾਂ ਦੇ ਲਈ ਜਿਹੜੇ ਨਿਯਮ ਆਸਾਨ ਕਰ ਦਿੱਤੇ ਗਏ ਨੇ ਤੇ ਇਸ ਦੇ ਨਾਲ ਵੱਡਾ ਇੱਕ ਇਹ ਵੀ ਬਦਲਾਅ ਕੀਤਾ ਗਿਆ ਕਿ ਹੁਣ ਇੰਜੀਨੀਅਰ, ਆਰਕੀਟੈਕਟ ਅਤੇ ਇਲੈਕਟ੍ਰੀਸ਼ੀਅਨ ਵਰਗੇ ਲੋਕ ਨੇ ਜਿਹੜੇ 10 ਕੰਮਕਾਜੀ ਦਿਨਾਂ ਦੇ ਵਿੱਚ ਓਨਟਾਰੀਓ ਦੇ ਵਿੱਚ ਜਿਹੜਾ ਕੰਮ ਸ਼ੁਰੂ ਕਰ ਸਕਣਗੇ। ਪਹਿਲਾਂ ਪੂਰੀ ਰਜਿਸਟ੍ਰੇਸ਼ਨ ਦੇ ਲਈ ਕਾਫੀ ਜਿਹੜਾ ਸਮਾਂ ਲੱਗ ਜਾਂਦਾ ਸੀ, ਹੁਣ 6 ਮਹੀਨੇ ਦੇ ਵਿੱਚ ਰਜਿਸਟ੍ਰੇਸ਼ਨ ਪੂਰੀ ਕਰਦੇ ਹੀ ਜਿਹੜਾ ਕੰਮ ਆ ਉਹ ਸ਼ੁਰੂ ਕੀਤਾ ਜਾ ਸਕੇਗਾ। ਇਹ ਨਿਯਮ 50 ਤੋਂ ਵੱਧ ਅਥਾਰਟੀਆਂ ਅਤੇ 300 ਤੋਂ ਜ਼ਿਆਦਾ ਪੇਸ਼ਿਆਂ ਦੇ ਉੱਪਰ ਲਾਗੂ ਹੋ ਜਾਵੇਗਾ। ਹੁਣ ਇਹ ਇੱਕ ਸਖਤ ਕਾਨੂੰਨ ਲਾਗੂ ਹੋ ਗਿਆ ਤੇ ਇੱਕ ਦੇਖੋ, ਇੱਕ ਇਲੈਕਟ੍ਰੀਸ਼ੀਅਨ ਨੂੰ ਲੈ ਕੇ, ਆਰਕੀਟੈਕਟ ਨੂੰ ਲੈ ਕੇ ਜਾਣਾ ਜਾਂ ਫਿਰ ਇਹ ਜਿਹੜਾ ਇਲੈਕਟ੍ਰੀਸ਼ੀਅਨ ਨੂੰ ਲੈ ਕੇ ਜਿਹੜੇ ਕਾਨੂੰਨ ਨੇ ਲਾਗੂ ਹੋਏ ਨੇ ਤੇ ਉਸ ਤੋਂ ਪਹਿਲਾਂ ਜਿਹੜੇ ਕਾਮੇ ਉੱਥੇ ਨੌਕਰੀਆਂ ਲੱਭਦੇ ਨੇ ਉਸ ਨੂੰ ਲੈ ਕੇ ਕਾਨੂੰਨ ਲਾਗੂ ਹੋਏ ਨੇ। ਪਰ ਇੱਕ ਅਗਲਾ ਕਾਨੂੰਨ ਆ ਜਿਸ ਦੇ ਵਿੱਚ ਜੇਕਰ ਤੁਸੀਂ ਨਸ਼ੇ ਦੀ ਹਾਲਤ ਦੇ ਵਿੱਚ ਡਰਾਈਵਿੰਗ ਜਿਹੜਾ ਸ਼ਰਾਬ ਪੀ ਕੇ ਕਰਦੇ ਹੋ ਤੇ ਕਿਸੇ ਦੀ ਮੌਤ ਦਾ ਕਾਰਨ ਬਣਦੇ ਹੋ ਤੇ ਤੁਹਾਡਾ ਜਿਹੜਾ ਉਸ ਵਿਅਕਤੀ ਦਾ ਜਿਹੜਾ ਕਿਸੇ ਦੀ ਮੌਤ ਦਾ ਕਾਰਨ ਨਸ਼ੇ ਦੀ ਹਾਲਤ ਦੇ ਵਿੱਚ ਗੱਡੀ ਲੈ ਕੇ ਬਣਿਆ, ਸਾਰੀ ਉਮਰ ਦੇ ਲਈ ਜਿਹੜਾ ਲਾਇਸੈਂਸ ਆ ਉਹ ਰੱਦ ਕਰ ਦਿੱਤਾ ਜਾਵੇਗਾ, ਭਾਵੇਂ ਇਹ ਪਹਿਲੀ ਵਾਰ ਕਿਉਂ ਨਾ ਹੋਵੇ। ਇਸ ਦੇ ਨਾਲ ਹੀ ਉਸ ਵਿਅਕਤੀ ਨੂੰ ਲਾਜ਼ਮੀ ਇਲਾਜੀ ਅਤੇ ਸਿੱਖਿਆ ਕੋਰਸ ਵੀ ਕਰਨੇ ਪੈਣਗੇ। ਓਨਟਾਰੀਓ ਦੇ ਵਿੱਚ ਹੁਣ ਲਾਇਸੈਂਸ ਮੁਅੱਤਲੀ ਦੀ ਜਿਹੜੀ ਮਿਆਦ ਆ ਉਹ ਵੀ ਵਧਾ ਦਿੱਤੀ ਗਈ ਆ। ਪਹਿਲਾਂ ਜਿਹੜੀ 3 ਦਿਨ ਸੀ ਉਹ 7 ਦਿਨ ਕਰ ਦਿੱਤੀ ਗਈ ਤੇ ਹੁਣ 7 ਦਿਨ ਵਾਲੀ ਜਿਹੜੀ ਉਹ 14 ਦਿਨ ਕਰ ਦਿੱਤੀ ਗਈ ਹੈ। ਸਰਕਾਰ ਇਹ ਕਹਿੰਦੀ ਹੈ ਕਿ ਇਸ ਦੇ ਨਾਲ ਲਾਪਰਵਾਹ ਡਰਾਈਵਿੰਗ ਆ ਜਿਹੜੀ ਉਹ ਘਟ ਜਾਵੇਗੀ। ਹੁਣ ਪਹਿਲਾਂ ਨੂੰ ਜਿਹੜਾ ਹੁਣ ਮਾਫ ਕਰਨਾ, ਹੁਣ ਪੁਲਿਸ ਨੂੰ ਜਿਹੜਾ ਨਸ਼ੇ ਅਤੇ ਸ਼ਰਾਬ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ 10 ਸਾਲ ਪੁਰਾਣਾ ਰਿਕਾਰਡ ਚੈੱਕ ਕਰਨ ਦੀ ਇਜਾਜ਼ਤ ਮਿਲ ਚੁੱਕੀ ਹੈ। ਪਹਿਲਾਂ ਸਿਰਫ 5 ਸਾਲ ਤੱਕ ਦਾ ਰਿਕਾਰਡ ਦੇਖਿਆ ਜਾਂਦਾ ਸੀ ਤੇ ਹੁਣ 10 ਸਾਲ ਤੱਕ ਦਾ ਜਿਹੜਾ ਸਾਰਾ ਰਿਕਾਰਡ ਆ, ਉਹ ਜਿਹੜਾ ਓਨਟਾਰੀਓ ਦੀ ਪੁਲਿਸ ਆ ਉਹ ਦੇਖ ਸਕਦੀ ਹੈ। ਤੇ ਇਸੇ ਦੇ ਨਾਲ ਇੱਕ ਮਨੁੱਖੀ ਸਿਹਤ ਨੂੰ ਲੈ ਕੇ ਜਿਹੜਾ ਕਾਨੂੰਨ ਲਾਗੂ ਕੀਤਾ ਗਿਆ, ਨਵੇਂ ਨਿਯਮ ਬਣਾਏ ਗਏ ਨੇ, ਜਿਸ ਦੇ ਵਿੱਚ ਕੈਨੇਡਾ ਦੇ ਵਿੱਚ ਹਰ ਪੰਜ ਵਿੱਚੋਂ ਇੱਕ ਵਿਅਕਤੀ ਨੂੰ ਜਿਹੜਾ ਪੂਰਾ ਵਿਟਾਮਿਨ ਡੀ ਨਹੀਂ ਮਿਲਦਾ। ਇਸ ਲਈ 2026 ਤੋਂ ਗਾਂ ਦਾ ਦੁੱਧ, ਬੱਕਰੀ ਦਾ ਦੁੱਧ ਜਾਂ ਫਿਰ ਮਾਰਜਰੀਨ, ਇਹਨਾਂ ਦੇ ਵਿੱਚ ਦੁੱਗਣਾ ਵਿਟਾਮਿਨ ਡੀ ਮਿਲਾਇਆ ਜਾਵੇਗਾ। ਇਹ ਸਿਰਫ ਫਾਇਦੇਮੰਦ ਮੰਨਿਆ ਜਾ ਰਿਹਾ ਹੈ। 2026 ਤੋਂ ਹੁਣ ਇੱਕ ਨਵਾਂ ਕਾਨੂੰਨ ਇਹ ਵੀ ਆ ਕਿ ਜਿਨ੍ਹਾਂ ਘਰਾਂ ਦੇ ਵਿੱਚ ਗੈਸ ਭੱਠੀ, ਵਾਟਰ ਹੀਟਰ ਜਾਂ ਫਿਰ ਗੈਸ ਸਟੋਵ ਨੇ, ਉਹਨਾਂ ਦੇ ਉੱਪਰ ਵਿੱਚ ਜਿਹੜਾ ਹਰ ਮੰਜ਼ਿਲ ਦੇ ਉੱਪਰ ਕਾਰਬਨ ਮੋਨੋਆਕਸਾਈਡ ਅਲਾਰਮ ਲਵਾਉਣਾ ਜ਼ਰੂਰੀ ਕਰ ਦਿੱਤਾ ਗਿਆ। ਯਾਨੀ ਕਿ ਜੇਕਰ ਉਸ ਘਰ ਦੇ ਵਿੱਚ, ਉਸ ਮੰਜ਼ਿਲ ਦੇ ਵਿੱਚ ਧੂੰਆਂ ਬਹੁਤ ਜ਼ਿਆਦਾ ਵੱਧ ਜਾਂਦਾ ਤੇ ਉਸ ਦੇ ਨਾਲ ਆਟੋਮੈਟਿਕ ਜਿਹੜਾ ਉਹ ਅਲਾਰਮ ਆ ਉਹ ਵੱਜਣ ਲੱਗ ਜਾਵੇਗਾ, ਜਿਸ ਤੋਂ ਬਾਅਦ ਪੁਲਿਸ ਨੂੰ ਸਿਗਨਲ ਮਿਲੇਗਾ, ਐਮਰਜੈਂਸੀ ਟੀਮਾਂ ਮੌਕੇ ਤੇ ਪਹੁੰਚ ਕੇ ਉਸ ਲੋਕਾਂ ਦਾ ਜਿਹੜਾ ਬਚਾਅ ਕਰ ਸਕਣਗੀਆਂ। ਇਹ ਨਿਯਮ ਜਾਨ ਬਚਾਉਣ ਦੇ ਲਈ ਲਿਆਂਦਾ ਗਿਆ ਤੇ ਹੁਣ 1 ਜਨਵਰੀ ਤੋਂ ਪੂਰੇ ਓਨਟਾਰੀਓ ਦੇ ਵਿੱਚ ਇਹ ਜਿਹੜੇ ਇੱਕੋ ਜਿਹੇ ਰੀਸਾਈਕਲਿੰਗ ਨਿਯਮ ਨੇ ਜਿਹੜੇ, ਇਹ ਵੀ ਲਾਗੂ ਕੀਤੇ ਗਏ ਨੇ। ਹੁਣ ਬਲੂ ਬਾਕਸ ਦੇ ਵਿੱਚ ਜਿਹੜਾ ਕਾਫੀ ਕੱਪ, ਕਾਲੇ ਪਲਾਸਟਿਕ ਡੱਬੇ ਦੇ ਵਿੱਚ ਆਈਸਕ੍ਰੀਮ ਡੱਬੇ ਤੇ ਟੂਥਪੇਸਟ ਜਿਹੜੀ ਟਿਊਬ ਆ ਉਹ ਵੀ ਪਾਈ ਜਾ ਸਕਦੀ ਹੈ। ਓਨਟਾਰੀਓ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਕਿ ਕੈਨੇਡੀਅਨ ਡਿਸੇਬਿਲਟੀ ਬੈਨੀਫਿਟ ਨੂੰ ਜਿਹੜਾ ਬਾਲ ਦੇਖਭਾਲ ਸਬਸਿਡੀ ਦੇ ਲਈ ਆਮਦਨ ਨਹੀਂ ਮੰਨਿਆ ਜਾਵੇਗਾ। ਇਸ ਦੇ ਨਾਲ ਕਈ ਪਰਿਵਾਰਾਂ ਨੂੰ ਸਿੱਧਾ ਲਾਭ ਮਿਲੇਗਾ। ਇਹ ਸਨ ਓਨਟਾਰੀਓ ਦੇ ਵਿੱਚ ਜਿਹੜੇ 1 ਜਨਵਰੀ 2026 ਤੋਂ ਮੁੱਖ ਨਵੇਂ ਕਾਨੂੰਨ ਲਾਗੂ ਹੋਏ ਨੇ, ਜਿਸ ਦੇ ਨਾਲ ਆਮ ਜ਼ਿੰਦਗੀ ਦੇ ਉੱਪਰ, ਆਮ ਲੋਕਾਂ ਦੇ ਉੱਪਰ ਸਿੱਧਾ ਪ੍ਰਭਾਵ ਪੈਣ ਵਾਲਾ। ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਤੁਹਾਡੇ ਨਾਲ ਜੁੜੇ ਹੋਏ ਲੋਕ ਇਹਨਾਂ ਕਾਨੂੰਨਾਂ ਦੇ ਬਾਰੇ ਜਾਣਕਾਰੀ ਲੈ ਸਕਣ। ਧੰਨਵਾਦ।